ਸਾਡਾ ਪੰਜਾਬ ਫੈਡਰੇਸ਼ਨ ਅਤੇ ਕਿਸਾਨ ਯੂਨੀਅਨ ਚਡੋਨੀ ਨੇ ਹਿੰਦੂ ਉਤਰਮ ਛੱਡ ਕੇ ਸਿੰਘ ਸਜੇ ਸੰਦੀਪ ਸਿੰਘ ਦੀ ਮਾਰਕੁਟਾਈ ਅਤੇ ਕੇਸਾ ਦੀ ਬੇਦਬੀ ਕਰਨ ਦੇ ਮਾਮਲੇ ਦਾ ਸਖਤ ਨੋਟਿਸ ਲਿਆ ਕਿਸਾਨ ਯੂਨੀਅਨ ਚਡੋਨੀ ਦੇ ਪੰਜਾਬ ਯੂਥ ਪ੍ਰਧਾਨ ਅਤੇ ਫੈਡਰੇਸ਼ਨ ਦੇ ਪ੍ਰਧਾਨ ਇੰਦਰਪਾਲ ਸਿੰਘ ਦੇ ਵੱਲੋਂ ਇਸ ਸੰਬੰਧ ਵਿੱਚ ਐਸਐਸਪੀ ਗੁਰਦਾਸਪੁਰ ਨੂੰ ਮੰਗ ਪੱਤਰ ਦਿੱਤਾ ਗਿਆ ਇੰਦਰਪਾਲ ਸਿੰਘ ਨੇ ਦੱਸਿਆ ਕਿ ਸੰਦੀਪ ਸਿੰਘ ਜੋ ਬਰੀਆਰ ਦਾ ਵਾਸੀ ਹੈ ਜਿਸ ਨੇ 2009 ਦੇ ਵਿੱਚ ਅੰਮ੍ਰਿਤ ਛੱਕ ਕੇ ਸਿੱਖੇ ਧਾਰਨ ਕੀਤੇ ਸੀ ਜਿਸ ਦਾ ਪਿਛੋਕੜ Hindu ਧਰਮ ਦੇ ਨਾਲ ਸੰਬੰਧਿਤ ਸੀ ਅਮ੍ਰਿਤ ਛੱਕਣ ਤੋਂ ਬਾਅਦ ਹੀ ਉਸ ਦੇ ਨਜ਼ਦੀਕ ਵਸਦੇ ਉਸ ਦੇ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਉਸ ਨੂੰ ਕੈਸਾ ਨੂੰ ਲੈ ਕੇ ਕਕਾਰਾ ਨੂੰ ਲੈ ਕੇ ਨਫ਼ਰਤ ਭਰੇ ਸ਼ਬਦਾਂ ਨਾਲ ਛਿੜਾਉਣਾ ਸ਼ੁਰੂ ਕਰ ਦਿੱਤਾ ਸੀ ਬੀਤੇ ਦਿਨ ਪਿੰਡ ਬਰੀਆਰ ਜ਼ਿਲ੍ਹਾ ਗੁਰਦਾਸਪੁਰ ਥਾਣਾ ਦਿਨਾਨਗਰ ਵਿਕੇਸ਼ ਸੰਦੀਪ ਸਿੰਘ ਨਾਲ ਇਹਨਾਂ ਹਾਲਾਤਾਂ ਨੂੰ ਲੈ ਕੇ ਝਗੜਾ ਹੋ ਗਿਆ ਤੇ ਦੋਸ਼ਾਂ ਦੇ ਵੱਲੋਂ ਉਸ ਦੇ ਕਕਾਰਾ ਦੀ ਕੈਸਾ ਦੀ ਦਸਤਾਰ ਦੀ ਬੰਦਬੀ ਕੀਤੀ ਗਈ ਅੱਜ ਗੁਰਦਾਸਪੁਰ ਦੀਆਂ ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਸਿਰਫ ਆਗੂ ਸਹਿਬਾਨ ਜੋ ਐਸਐਸਪੀ ਦਫਤਰ ਗੁਰਦਾਸਪੁਰ ਐਸਐਸਪੀ ਸਾਹਿਬ ਨੂੰ ਮਿਲਣ ਵਾਸਤੇ ਪਹੁੰਚੇ ਆ ਔਰ ਜਿਸ ਦਾ ਮੇਨ ਕਾਰਨ ਇਹ ਹੈ ਕਿ ਜੋ ਗਿਆਨੀ ਸੰਦੀਪ ਸਿੰਘ ਵਾਸੀ ਪਿੰਡ ਬਰੀਆਰ ਜੋ ਪਿਛਲੇ ਦਿਨੀ ਕੁਝ ਸ਼ਰਾਰਤੀ ਅਨਸਰਾਂ ਨੇ ਸਿੱਧੇ ਤੌਰ ਤੇ ਟਾਰਗੇਟ ਕਰਕੇ ਸੰਦੀਪ ਸਿੰਘ ਹੋਣਾ ਨੂੰ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਉਹਨਾਂ ਦੇ ਕੇਸਾਂ ਦੀ ਬਦਬੀ ਕੀਤੀ ਗਈ ਔਰ ਕਕਾਰਾਂ ਦੀ ਵੀ ਬਦਬੀ ਕੀਤੀ ਗਈ ਵੱਖ-ਵੱਖ ਪਿੰਡਾਂ ਦੇ ਵਿੱਚ ਗਿਆਨੀ ਸੰਦੀਪ ਸਿੰਘ ਹੋੜਾ ਵੱਲੋਂ ਜਿੱਥੇ ਗੁਰਮਤਿ ਦੀਆਂ ਕਲਾਸਾਂ ਲਗਾਈਆਂ ਜਾਂਦੀਆਂ ਨੇ ਸਿੱਖੀ ਦਾ ਪ੍ਰਚਾਰ ਕੀਤਾ ਜਾਂਦਾ ਇੱਕ ਪ੍ਰਚਾਰਕ ਦੇ ਰੂਪ ਦੇ ਵਿੱਚ ਉਹ ਸਮਾਜ ਦੇ ਵਿੱਚ ਵਿਚਰ ਰਹੇ ਨੇ ਪਰ ਉਹਨਾਂ ਦੇ ਹੀ ਕੁਝ ਅਸਰਾਰਤੀ ਅੰਸਰ ਜੋ ਉਹਨਾਂ ਦੇ ਆਂਢਗੁਆਢ ਵਿੱਚ ਵਸਦੇ ਹੋਣ ਲੰਬੇ ਸਮੇਂ ਤੋਂ ਪਿਛਲੇ ਕਾਫੀ ਕੁਝ ਸਾਲਾਂ ਤੋਂ ਉਹਨਾਂ ਨੂੰ ਹਰ ਗੱਲ ਦੇ ਉੱਪਰ ਤੰਗ ਪਰੇਸ਼ਾਨ ਕਰਦੇ ਨੇ ਕਾਫੀ ਉਹਨਾਂ ਦੇ ਖਿਲਾਫ ਉਹਨਾਂ ਨੇ ਅੱਗੇ ਵੀ ਐਕਸ਼ਨ ਚੁੱਕੇ ਨੇ ਹੁਣ ਫੇਰ ਕੋਈ ਨਾ ਕੋਈ ਬਹਾਨਾ ਬਣਾ ਕੇ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਪਰ ਇਸ ਦਾ ਸਖਤ ਵਿਰੋਧ ਕਰਦਿਆ ਅੱਜ ਸਾਰੀਆਂ ਜਥੇਬੰਦੀ ਐਸਐਸਪੀ ਗੁਰਦਾਸਪੁਰ ਪਹੁੰਚੇ ਨੇ ਕਿ ਜੋ ਕੇਸਾਂ ਦੀ ਔਰ ਕਕਾਰਾਂ ਦੀ ਬੇਅਦਬੀ ਕੀਤੀ ਗਈ ਆ ਉਹਦੇ ਉੱਪਰ ਬਣਦੀ ਜਿਹੜੀ ਆ ਕਾਰਵਾਈ ਕੀਤੀ ਜਾਵੇ ਉਹਨਾਂ ਧਾਰਾਵਾਂ ਦੇ ਤਹਿਤ ਇਹਨਾਂ ਸ਼ਰਾਰਤੀ ਅਨਸਰਾਂ ਦੇ ਉੱਪਰ ਪਰਚਾ ਦਰਜ ਕੀਤਾ ਜਾਵੇ ਇਹ ਅਪੀਲ ਲੈ ਕੇ ਇਹ ਮੰਗ ਲੈ ਕੇ ਅਸੀਂ ਐਸਐਸਪੀ ਗੁਰਦਾਸਪੁਰ ਜੀ ਕੋਲ ਪਹੁੰਚੇ ਆ ਔਰ ਆਸ ਕਰਦੇ ਹਾਂ ਕਿ ਇਹ ਸਾਰੀਆਂ ਸਿੱਖ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਸਾਡੀ ਜਿਹੜੀ ਦਰਦ ਆ ਉਹਨੂੰ ਪ੍ਰਸ਼ਾਸਨ ਮਹਿਸੂਸ ਕਰੂਗਾ ਔਰ ਜਿਹੜੀ ਬਣਦੀ ਕਾਰਵਾਈ ਆ ਉਹ ਇਹਨਾਂ ਦੋਸ਼ੀਆਂ ਦੇ ਉੱਪਰ ਕੀਤੀ ਜਾਵੇਗੀ ਅੱਜ ਇੱਥੇ ਸਾਰੇ ਜੋ ਇਲਾਕੇ ਦੇ ਸਿੰਘ ਨੇ ਇੱਥੇ ਇਕੱਠੇ ਹੋਏ ਨੇ ਜੋ ਸੰਦੀਪ ਸਿੰਘ ਬਰਿਆਰਾਂ ਦਾ ਰਹਿਣ ਵਾਲਾ ਪੂਰਾ ਜਿਹੜਾ ਝਗੜਾ ਹੋਇਆ ਸੀ ਉਹਦੇ ਵਿੱਚ ਜੋਰੇ ਗਵੰਢੀ ਰਹੇ ਉਹਨਾਂ ਨੇ ਝਗੜਾ ਦੇ ਕੀਤਾ ਕੀਤਾ ਪਰ ਇੱਕ ਆਪਸ ਦੇ ਵਿੱਚ ਝਗੜਾ ਹੋ ਜਾਂਦਾ ਇਕ ਉਹਨਾਂ ਦੀ ਦਸਤਾਰ ਲਾਈ ਗਈ ਹੈ ਤੇ ਕੰਗਾ ਜਿਹੜਾ ਫੜ ਕੇ ਤੋੜਿਆ ਗਿਆ ਉਹਨੂੰ ਜਾਨ ਬੁੱਝ ਕੇ ਔਰ ਇੱਕ ਕਕਾਰਾਂ ਦੀ ਬਿੱਦ ਵੀ ਔਰ ਇਸਰੀ ਸਾਹਿਬ ਦੀ ਔਰ ਇੱਕੰਗੇ ਦੀ ਉਹਨੂੰ ਕੇਸਾਂ ਤੋਂ ਫੜ ਫੜ ਕੇ ਥੱਲੇ ਸੁੱਟਿਆ ਗਿਆ ਔਰ ਸਿਰ ਥੱਲੇ ਮਾਰਿਆ ਗਿਆ ਜਿਹੜੇ ਨਾਲ ਜੋ ਰਿਪੋਰਟ ਦੇ ਵਿੱਚ ਆਇਆ ਤੇ ਪੂਰੇ ਸਿਰ ਦੇ ਵਿੱਚ ਖੂਨ ਵੀ ਜੰਮਿਆ ਤੇ ਇਹ ਹੁਣ ਦਾ ਕੰਮ ਨਹੀਂ ਇਹ ਕੋਈ ਅੱਜ ਤੋਂ 3-4 ਸਾਲ ਪਹਿਲਾਂ ਅਸੀਂ ਪਹਿਲਾਂ ਵੀ ਇਹਨਾਂ ਦੇ ਘਰ ਇਹਨਾਂ ਦੇ ਪਿੰਡ ਕੱਠੇ ਹੋਏ ਸੀ ਤੇ ਇਹਨਾਂ ਦੀ ਚੌਂਕੀ ਵਿੱਚ ਇਹ ਰਿਪੋਰਟ ਵੀ ਕੀਤੀ ਗਈ ਸੀ ਉਦੋਂ ਇਹਦੀ ਸਿੰਘਣੀ ਦੀ ਦਸਤਾਰ ਲਾਈ ਗਈ ਤੇ ਤੇਰੀ ਸ਼੍ਰੀ ਸਾਹਿਬ ਦੀ ਵੀ ਵਿਦਵੀ ਉਦੋਂ ਕੀਤੀ ਗਈ। ਉਦੋਂ ਚੌਂਕੀ ਵਿੱਚ ਬਹਿ ਕੇ ਤੇ ਬਰਿਆਰਾਂ ਚੌਂਕੀ ਦੇ ਵਿੱਚ ਬਹਿ ਕੇ ਸਾਰੇ ਸਿੰਘਾਂ ਦੇ ਸਾਹਮਣੇ ਫੈਸਲਾ ਹੋਇਆ ਸੀ। ਇਹਨਾਂ ਦਾ ਝਗੜਾ ਮੁੱਕਾ ਉਦੋਂ ਬਾਅਦ ਚ ਉਥੇ ਕਈ ਵਾਰ ਉਸੇ ਚੌਂਕੀ ਦੇ ਵਿੱਚ ਇਹਨਾਂ ਦਾ ਬਹਿ ਕੇ ਫੈਸਲਾ ਹੋਇਆ ਤੇ ਹੁਣ ਜਿਹੜੀ ਲੜਾਈ ਹੋਈ ਹੈ ਸੰਦੀਪ ਸਿੰਘ ਹੁਣ ਉਥੇ ਸਰਕਾਰੀ ਹਸਪਤਾਲ ਉਥੇ ਦਾਖਲ ਹੈ ਉਹਨੂੰ ਸੱਟਾਂ ਲੱਗੀਆਂ ਨੇ ਤੇ ਇਹਨਾਂ ਨੇ ਇਹਦੇ ਕੇਸਾਂ ਦੀ ਵਿਦਵੀ ਕੀਤੀ ਗਈ ਯਾਰ। ਅਸੀਂ ਉਥੇ ਹਸਪਤਾਲ ਵੀ ਗਏ ਸੀ ਕੱਲ ਇੱਥੇ ਦੀਨਾਨਗਰ ਥਾਣੇ ਦੇ ਵਿੱਚ ਵੀ ਗਏ ਸੀ ਤੇ ਉਹਨਾਂ ਨੂੰ ਕੱਲ ਦਾ ਸਮਾਂ ਦਿੱਤਾ ਗਿਆ ਸੀ ਪਰ ਉਹ ਕੋਈ ਕਾਰਵਾਈ ਹੁਣ ਤੱਕ ਨਹੀਂ ਕੀਤੀ ਗਈ ਤੇ ਹੁਣ ਅਸੀਂ ਸਾਰੇ ਸਿੰਘ ਇਕੱਠੇ ਹੋ ਕੇ ਤੇ ਐਸਐਸਪੀ ਸਾਹਿਬ ਨੂੰ ਮਿਲਣ ਆਏ ਹਾਂ ਉਹਨਾਂ ਨੂੰ ਆਪਣੀ ਐਪਲੀਕੇਸ਼ਨ ਦਵਾਂਗੇ ਤੁਹਾਨੂੰ ਉਮੀਦ ਹੈ ਵੀ ਉਹ ਜੋ ਇਸ ਲੰਮੇ ਸਮੇਂ ਤੋਂ ਸੰਦੀਪ ਸਿੰਘ ਦਾ ਝਗੜਾ ਚੱਲਦਾ ਉਹ ਹੀ ਆਪਣੇ ਇਹਦਾ ਖਤਮ ਕਰਨਗੇ ਸੋ ਉਹਨਾਂ ਨੂੰ ਮਿਲ ਕੇ ਤੇ ਬਾਅਦ ਦੇ ਵਿੱਚ ਜੋ ਵੀ ਇਹਦੋਂ ਅੱਗੇ ਕਾਰਵਾਈ ਹੋਏਗੀ ਉਹ ਸਾਰੇ ਸਿੰਘ ਇਨਸਾਫ ਹਨ ਉਮੀਦ ਹੈ ਕਿ ਇਨਸਾਫ ਮਿਲੇਗਾ ਤੇ ਬਾਕੀ ਜੋ ਬਾਅਦ ਵਿੱਚ ਹੋਏਗੀ ਉਹ ਸਾਰੇ ਸਿੰਘ ਮਿਲਣਗੇ ਤੇ ਉਹ ਜੋ ਵੀ ਹੋਏਗਾ ਅੱਗੇ ਕਾਰਵਾਈ ਕਰਨਗੇ ਕਾਰਨ ਇਹ ਆ ਕਿ ਇਹ Hindu ਪਰਿਵਾਰ ਨਾਲ ਸੰਬੰਧਿਤ ਰੱਖਦੇ ਨੇ ਇਹਨਾਂ ਨੇ ਅੰਮ੍ਰਿਤ ਛਕ ਲਿਆ ਇਹ ਸਿੱਖ ਬਣ ਗਏ ਨੇ ਲਾਗੇ ਸਾਰੇ ਪਰਿਵਾਰ ਦੂਸਰੇ ਨੇ ਉਹ ਇਹਨਾਂ ਨਾਲ ਜੋ ਆਪਸ ਦੇ ਵਿੱਚ ਇਹਨਾਂ ਦਾ ਭਾਈਚਾਰਾ ਸਾਰਾ ਉਹ ਇਹਨਾਂ ਨਾਲ ਹੀਰਖਾ ਕਰਦਾ ਪਹਿਲਾਂ ਜਦੋਂ ਪਹਿਲੀ ਵਾਰ ਇਹ ਜਿਹੜਾ ਮਸਲਾ ਸਾਡੇ ਹੱਥ ਹਾਰ ਵਿੱਚ ਆਇਆ ਸੀ ਉਦੋਂ ਵੀ ਇਹਨੇ ਪੋਥੀਆਂ ਰੱਖੀਆਂ ਸੀ ਤੇ ਉਦੋਂ ਥਾਣੇ ਵਿੱਚ ਉੱਥੇ ਜੋ ਚੌਕੀ ਹੈ ਇਹਨਾਂ ਦੇ ਪਿੰਡ ਉਥੇ ਇਹ ਬੀੜੀਆਂ ਸਾਨੂੰ ਸੁੱਟਣ ਦਾ ਕੇਸ ਆਇਆ ਸੀ ਇਹ ਜਥੇਬੰਦੀ ਵਾਲੇ ਵੱਲੋਂ ਸਾਨੂੰ ਭੇਜਿਆ ਗਿਆ ਸੀ ਤੇ ਉਦੋਂ ਵੀ ਇਹਨਾਂ ਇਹਨੇ ਪੋਥੀਆਂ ਰੱਖੀਆਂ ਘਰ ਤੇ ਉਹ ਬੀੜੀਆਂ ਸੁੱਟਦੇ ਰਹਿੰਦੇ ਨੇ ਇਹਨਾਂ ਦੇ ਘਰ ਲੱਗੇ ਜੇ ਕੋਈ ਇਨਸਾਫ ਮਿਲਦਾ ਠੀਕ ਹੈ ਨਹੀਂ ਤਾਂ ਸਾਾਨੂੰ ਵੀ ਕਰੋਗੇ ਬੀੜੀਆਂ ਹਾਂਜੀ ਫਿਰ ਅੱਗੇ ਜਥੇਬੰਦੀਆਂ ਤੱਕ ਤੇ ਗੱਲ ਪਹੁੰਚੇਗੀ ਜਰੂਰ ਹੁਣ ਤੇ ਥੋੜੇ ਇਲਾਕੇ ਦੇ ਜਿਹੜੇ ਸਿੰਘ ਨੇ ਚੌਣਵੇਂ ਸਿੰਘ ਨੇ ਉਹ ਇਕੱਠੇ ਹੋਏ ਨੇ ਉਦੋਂ ਅੱਗੇ ਵੀ ਫਿਰ ਇਨਸਾਫ ਦੇ ਤੇ ਮਿਲਣਾ ਚਾਹੀਦਾ ਇਨਸਾਫ ਤੇ ਮਿਲੇਗਾ ਜੀ